ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇੱਕ ਨਵਾਂ ਕੇਸ ਆਲਰੇਡੀ ਹੁਣ ਇੱਕ ਚੱਲਦਾ ਪਿਆ ਪ੍ਰੀਵੇਲਿੰਗ, ਇੱਕ ਹੋਰ ਪਾ ਦਿੱਤਾ ਗਿਆ। ਐਨਐਸਏ ਤੋਂ ਬਾਅਦ ਹੁਣ UAPA ਪਾ ਦਿੱਤਾ ਗਿਆ। ਪਹਿਲਾਂ ਤਾਂ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਤੁਸੀਂ?
ਇਹ ਦੇਖੋ, ਸਾਨੂੰ ਵੀ ਨਾ ਜਸਟ ਹੀ ਮੈਨੂੰ ਤੇ ਅੱਧਾ ਕੁ ਘੰਟਾ ਹੀ ਪਹਿਲਾਂ ਪਤਾ ਲੱਗਾ ਵਾ, ਕਿਉਂਕਿ ਰਾਤ ਮੈਂ ਜਿੰਨਾ ਕੁ ਚਿਰ ਦਸ ਕੁ ਵਜੇ ਮੈਂ ਸੁੱਤਾ ਵਾਂ ਤੇ ਉਦੋਂ ਤੱਕ ਤੇ ਕੋਈ ਮੈਂ ਖਬਰ ਸੁਣੀ ਨਹੀਂ, ਤੇ ਮੈਨੂੰ ਹੁਣ ਹੀ ਪਤਾ ਲੱਗਾ ਵਾ।
ਜੀ। ਹੂੰ। ਹੂੰ।
ਦੇਖੋ, ਇਹ ਹੁਣ ਮੈਨੂੰ ਤੇ ਚੰਗੀ ਤਰ੍ਹਾਂ ਕਲੀਅਰ ਹੈ, ਜੇ ਕਿਤੇ ਨਿਊਜ਼ ਵਗੈਰਾ ਤੋਂ ਪੜ੍ਹਿਆ ਨਹੀਂ, ਏਦਾਂ ਹੀ ਲਿੰਕ ਤੁਹਾਡੇ ਵਰਗੇ ਕੋਈ ਸੁਣਿਆ ਵਾ।
ਜੀ।
ਤੇ ਇਹ ਹੁਣ ਸਰਕਾਰ ਦੇ ਕੋਲ ਕੋਈ ਹੈ ਤੇ ਨਹੀਂ ਆ ਕਿ ਗਾਂਹ ਉਹਦੀ ਐਨ ਐਸ ਏ ਐਕਸਟੈਂਡ ਕਰਨ ਦਾ ਕੋਈ ਤੇ ਕੋਈ ਨਾ ਕੋਈ ਏਦਾਂ ਦਾ ਬਹਾਨਾ ਬਣਾ ਕੇ ਰੱਖਣਗੇ ਅੰਦਰ, ਹੋਰ ਕੀ ਏਦਾਂ ਦਾ ਮਨਸਰ ਇਹੀ ਹੈ।
ਹੂੰ। ਇੱਕ ਪਾਸੇ ਇਹ ਵੀ ਇਲਜ਼ਾਮ ਲੱਗੇ ਆ ਨਾ ਕਿ ਅ, ਸਰਕਾਰ ਦੇ ਕੋਲ ਇਦਾਂ ਦੇ ਸਬੂਤ ਹੈਗੇ ਆ, ਪੁਲਿਸ ਦੇ ਕੋਲ ਸਬੂਤ ਹੈਗੇ ਆ ਕਿ ਗੁਰਪ੍ਰੀਤ ਸਿੰਘ ਹਰੀਨੌ ਕਾਂਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਥ ਹੋ ਸਕਦਾ ਆ, ਤਾਂ ਕਰਕੇ ਇਹਨੂੰ ਲਗਾਇਆ ਗਿਆ, ਇਹ ਕਿਹਾ ਜਾ ਰਿਹਾ।
ਦੇਖੋ ਜੀ, ਸਰਕਾਰਾਂ ਜੋ ਮਰਜ਼ੀ ਬਣਾ ਲੈਣ, ਜਿੰਨੇ ਚਿਰ ਨੂੰ ਕਿਸੇ ਨੇ ਆਪਣਾ ਆਪਣਾ ਪੱਖ ਪੇਸ਼ ਕਰਨਾ, ਓਨੇ ਚਿਰ ਨੂੰ ਤਾਂ ਅਗਲੇ ਦਾ ਕਰੀਅਰ ਕਰ ਦਿੰਦੇ ਨਾ।
ਹੂੰ।
ਠੀਕ ਹੈ ਨਾ? ਸਰਕਾਰਾਂ ਦੇ ਜਿਹਨੂੰ ਅੱਜ ਤੱਕ ਵੀ ਜਿਨ੍ਹਾਂ ਨੂੰ ਹੁਣ ਬਾਨਵੇਂ ਦਿਆਂ ਨੂੰ ਕਿਸੇ ਨੂੰ ਹੁਣ ਸਜ਼ਾ ਹੋ ਰਹੀ ਆ, ਉਹ ਜਿਹੜੇ ਚਲ ਗਏ ਤਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੀ ਕਿਹਨੇ ਪੂਰਤੀ ਕਰਨੀ?
ਜੀ। ਹੂੰ।
ਏਦਾਂ ਹੀ ਇਹ ਵਾ, ਜੋ ਮਰਜ਼ੀ ਕਿਸੇ ਤੇ ਅੱਜ ਪਾ ਦੋ ਕੇਸ, ਆਪਣੀਆਂ ਕੋਰਟਾਂ ਵਾ ਜਾਂ ਆਪਣੇ ਥਾਣੇ ਦੀ ਪੁਲਿਸ ਜਿੱਦਾਂ ਦਾ ਕਰ ਰਹੀ ਹੈਂਡਲ, ਉਹਦੇ ਚ ਤਾਂ ਆਪਾਂ ਨੂੰ ਕੀ ਆਸ ਰੱਖੀ ਜਾ ਸਕਦੀ, ਜੋ ਗਲਤ ਜਿੰਨਾ ਮਰਜ਼ੀ ਧੱਕਾ ਕਰੀ ਜਾਣ।
ਹੂੰ। ਹੂੰ। ਅੱਛਾ ਸੁਖਚੈਨ ਜੀ, ਇਹ ਰੀਸੈਂਟਲੀ ਉਦੋਂ ਹੋ ਰਿਹਾ ਜਦੋਂ ਹੁਣ ਨਵੀਂ ਪਾਰਟੀ ਬਣਾਈ ਜਾ ਰਹੀ ਹੈ ਜਾਂ ਫਿਰ ਚੌਦਾਂ ਤਰੀਕ ਨੂੰ ਉਹਦਾ ਐਲਾਨ ਕਰ ਦੇਣਾ ਆ, ਇਹ ਇਹਦੇ ਨਾਲ ਵੀ ਕਨੈਕਟਡ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਇਹ ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਵਾ।
ਹੂੰ।
ਦੇਖੋ, ਇਹ ਤੇ ਲੋਕਤੰਤਰ ਦੇ ਵਿੱਚ ਇਹ ਹਰ ਇੱਕ ਨੂੰ ਕੋਈ ਅਧਿਕਾਰ ਹੈਗਾ ਵੀ ਆਪਣੀ ਆਵਾਜ਼ ਨੂੰ ਕਿਸ ਤਰੀਕੇ ਜਿੱਦਾਂ ਵੀ ਉਹ ਬੁਲੰਦ ਕਰਨੀ ਚਾਹਵੇ।
ਹੂੰ। ਹੂੰ।
ਉਹਦੇ ਵਿੱਚ ਕੋਈ ਇਹ ਤੇ ਹੈ ਨਹੀਂਗਾ ਕਿ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ, ਕੋਈ ਕੋਈ ਇਹੋ ਜਿਹੀ ਕੋਈ ਵਾਇਲੈਂਸ ਵਾਲਾ ਕੋਈ ਕੰਮ ਕਰ ਰਹੇ ਹਾਂ। ਅਸੀਂ ਤੇ ਦੋ ਸਾਲ ਤੋਂ ਜਦੋਂ ਤੋਂ ਅੰਦਰ ਆ, ਅਸੀਂ ਤੇ ਇੱਕ ਬੜੇ ਅਮਨ ਅਮਾਨ ਦੇ ਨਾਲ ਚੱਲ ਰਹੇ ਹਾਂ।
ਹੂੰ, ਜੀ। ਹੂੰ।
ਤੇ ਹੁਣ ਸਰਕਾਰ ਨੂੰ ਪਤਾ ਨਹੀਂ ਕੀ ਇਹਦੇ ਚੋਂ ਨਜ਼ਰ ਆ ਰਿਹਾ, ਉਹ ਤਾਂ ਸਰਕਾਰ ਹੀ ਦੱਸ ਸਕਦੀ ਜ਼ਿਆਦਾ।
ਮੈਂ ਮੈਂ ਇੱਕ ਮੈਂ ਇੱਕ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ ਕਿਉਂਕਿ ਅ, ਪਹਿਲਾਂ ਵੀ ਜਦੋਂ ਇਸ ਬਾਰੇ ਡੀਜੀਪੀ ਨੇ ਗੱਲ ਕੀਤੀ ਸੀ, ਉਸ ਵੇਲੇ ਕਿਹਾ ਸੀਗਾ ਕਿ ਲਿੰਕਸ ਸੀਗੇ ਔਰ ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵਿੱਚ ਆਇਆ ਸੀਗਾ ਔਰ ਗੈਂਗਸਟਰ ਅਰਸ਼ ਡੱਲਾ ਦੇ ਨਾਲ ਨਾਮ ਉਦੋਂ ਵੀ ਜੁੜਦਾ ਪਿਆ ਸੀ, ਤੇ ਹੁਣ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਮ, ਇਹੋ ਜਿਹੇ ਸਬੂਤ ਹੈਗੇ ਜਿਹੜੇ ਰਿਲੇਟ ਕਰਦੇ ਆ ਦੋਵਾਂ ਨੂੰ।
ਦੇਖੋ ਜੀ, ਇਹ ਤੇ ਹੁਣ ਜ਼ਿਆਦਾ ਤੁਸੀਂ ਇਹੋ ਜਿਹੀਆਂ ਚੀਜ਼ਾਂ ਸੋਸ਼ਲ ਮੀਡੀਆ ਨੂੰ ਜਾਂ ਕਰਦੇ ਤੁਹਾਨੂੰ ਜ਼ਿਆਦਾ ਤੇ ਸਰਕਾਰ ਤੇ ਡੀਜੀਪੀ ਤੇ ਹੁਣ ਧਿਆਨ ਹੀ ਅੰਮ੍ਰਿਤਪਾਲ ਵਾਲਾ ਵਾ ਤਾਂ ਚਲੇ ਦਾ।
ਹੂੰ। ਹੂੰ। ਹੂੰ।
ਬਾਕੀ ਇੰਨੇ ਇੱਥੇ ਮਸਲੇ ਪੰਜਾਬ ਦੇ ਵਿੱਚ, ਇੰਨਾ ਨਸ਼ਿਆਂ ਨਾਲ ਰੋਜ਼ ਦੁਨੀਆ ਮਰ ਰਹੀ ਆ, ਕਿਸਾਨੀ ਉੱਥੇ ਬਾਰਡਰਾਂ ਤੇ ਮਰ ਰਹੀ ਆ, ਤੇ ਉਹਨਾਂ ਨੂੰ ਹੋਰ ਤੇ ਕੋਈ ਦਿਖਦਾ ਨਹੀਂ ਆ ਡੀਜੀਪੀ ਨੂੰ।
ਹੂੰ। ਹੂੰ। ਹੂੰ।
ਡੀਜੀਪੀ ਨੂੰ ਅੰਦਰ ਬੈਠਾ ਹੀ ਅੰਮ੍ਰਿਤਪਾਲ ਪਤਾ ਨਹੀਂ ਕਿਉਂ ਡਰਾਈ ਜਾ ਰਿਹਾ।
ਹੂੰ।
ਠੀਕ ਹੈ ਨਾ?
ਹੂੰ।
ਇੱਥੇ ਲੋਕ ਬੜੇ ਜਿਹੜੇ ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ, ਪਰ ਹੁਣ ਡੀਜੀਪੀ ਨੂੰ ਤੇ ਉਹ ਮਤਲਬ ਪ੍ਰੈਸ ਕਾਨਫਰੰਸ ਜੋ ਕਰਦਾ ਅੰਮ੍ਰਿਤਪਾਲ ਦਾ ਨਾਮ ਲੈ ਕੇ ਕਰਦਾ, ਉਹ ਜੋ ਕਰਦਾ ਕਰੀ ਜਾਏ, ਕੋਈ ਗੱਲ ਨਹੀਂ, ਉਹ ਵਾਹਿਗੁਰੂ ਜੋ ਕਰੇਗਾ ਭਲੀ ਕਰੇਗਾ।
ਹੂੰ। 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 ਠੀਕ ਠੀਕ ਹੈ, ਬਹੁਤ ਸ਼ੁਕਰੀਆ ਸੁਖਚੈਨ ਜੀ।
ਹਾਂਜੀ, ਠੀਕ।